ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ।
ਸੋ ਦਰਸ਼ਕਾਂ ਦਾ ਅੱਜ ਸਵਾਗਤ ਹੈ jan punjabi news ਤੇ। ਅੱਜ ਨੀਟੂ ਸ਼ਟਰਾਂ ਵਾਲੇ ਜੋ ਅੱਜ ਡੇਰਾ ਸੱਚਖੰਡ ਬੱਲਾਂ ਵਿਖੇ ਪਹੁੰਚੇ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, ਅੱਜ ਤੁਸੀਂ ਡੇਰਾ ਸੱਚਖੰਡ ਬੱਲਾਂ ਆਏ ਆ, ਕੀ ਕਾਰਨ ਹੋਇਆ ਜਿਹੜਾ ਅੱਜ ਤੁਸੀਂ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਜੈ ਗੁਰਦੇਵ, ਧੰਨ ਗੁਰਦੇਵ ਜੀ। ਔਰ ਡੇਰਾ ਸੱਤ ਸੱਚਖੰਡ ਬੱਲਾਂ ਵਿੱਚ ਮੈਂ ਮੱਥਾ ਟੇਕਣ ਆਇਆ ਜੀ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਇਆ, ਕਿਉਂਕਿ ਮੈਂ ਬਨਾਰਸ ਦੀ ਧਰਤੀ ਦੇ ਵਿੱਚ ਜਾ ਰਿਹਾ ਇਲੈਕਸ਼ਨ ਲੜਨ, ਔਰ ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਕਿ ਉੱਥੇ ਆਪਾਂ ਜਿੱਤ ਪ੍ਰਾਪਤ ਕਰਨੀ ਹੈ ਤੇ ਇਹਨਾਂ ਦੇ ਆਸ਼ੀਰਵਾਦ ਨਾਲ ਆਪਾਂ ਸਦਾ ਹੀ ਅੱਗੇ ਵੱਧਦੇ ਰਹਿਣਾ, ਕਿਉਂਕਿ ਡੇਰਾ ਸੱਚਖੰਡ ਬੱਲਾਂ ਵਿੱਚ ਜਿਹੜਾ ਬੰਦਾ ਨਮਸਕਾਰ ਔਰ ਗੁਰੂਦੇਵ ਦੇ ਅੱਗੇ ਝੁਕਿਆ ਚਰਨਾਂ ਦੇ ਨਮਸਕਾਰ ਕਰੂਗਾ, ਉਹ ਹਮੇਸ਼ਾ ਅੱਜ ਵੀ ਜਿੱਤਿਆ ਤੇ ਕੱਲ੍ਹ ਵੀ ਜਿੱਤਿਆ ਵਾ। ਔਰ ਆਪਾਂ ਜਿਹੜਾ ਕਿ ਆਪਾਂ ਇਲੈਕਸ਼ਨ ਲੜਨ ਜਾ ਰਹੇ ਹਾਂ ਔਰ ਆਪਾਂ narendra modi ਦੇ ਖਿਲਾਫ ਉੱਥੇ ਇੱਕ ਮੋਰਚਾ ਸਥਾਪਿਤ ਕੀਤਾ ਵਾ, ਕਿਉਂਕਿ ਇੱਕ ਜਗ੍ਹਾ ਤੁਹਾਡਾ ਧੱਕਾ ਹੋ ਰਿਹਾ, ਸਾਡੇ ਐਸੀ ਐਸੀ ਭਾਈਚਾਰਾ ਨਾਲ ਧੱਕੇ ਹੋ ਰਹੇ ਆ। ਉਹ ਜੇ ਸਾਨੂੰ ਸ਼ਡਿਊਲ ਕਾਸਟ ਸਮਾਜ ਕਿਹਾ ਜਾਂਦਾ ਵਾ ਜਾਂ ਵਾਲਮੀਕ ਸਮਾਜ ਦੇ ਵਿੱਚ ਜਿਹੜਾ ਜਾਂ ਛੋਟੀ ਜਾਂ ਸ਼੍ਰੀ ਗੁਰੂ ਰਵਿਦਾਸ ਸਮਾਜ ਆ ਜਾਂ ਕੋਈ ਵੀ ਸਮਾਜ ਆ ਜਾਂ ਕੋਈ ਵੀ ਐਸੀ ਸਮਾਜ ਆ, ਉਹਨੂੰ ਸ਼ਡਿਊਲ ਕਾਸਟ ਸਮਾਜ ਕਿਉਂ ਕਿਹਾ ਜਾਂਦਾ? ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਉਹਨਾਂ ਨੂੰ ਦਲਿਤ ਸਮਾਜ ਕਿਉਂ ਕਿਹਾ ਜਾਂਦਾ? ਇਹ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਵੱਡੇ ਲੀਡਰ ਬਣੇ ਫਿਰਦੇ ਆ, ਜਿਹੜੇ ਸਾਡੀ ਕੌਮ ਨੂੰ ਹਮੇਸ਼ਾ ਪਿੱਛੇ ਕਰ ਦਿਖਾਉਂਦੇ ਆ। ਔਰ ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ 'ਤੇ ਚੱਲੇ ਆ, ਉਹਨਾਂ ਦਾ ਨਕਸ਼ੇ ਕਦਮ 'ਤੇ ਚੱਲੇ ਆ। ਕਹਿੰਦੇ ਬਾਬਾ ਸਾਹਿਬ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ, ਹਰ ਜਗ੍ਹਾ 'ਤੇ ਖੜ੍ਹੇ ਆ। ਔਰ ਅੱਜ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਆਪਾਂ ਨਮਸਕਾਰ ਕੀਤਾ ਗੁਰੂ ਜੀ ਨੂੰ, ਔਰ ਆਪਾਂ ਇੱਥੋਂ ਆਸ਼ੀਰਵਾਦ ਲੈ ਕੇ ਔਰ ਆਪਾਂ ਅਸੀਂ ਜ਼ਰੂਰ ਪਹੁੰਚਾਂਗੇ। ਔਰ ਆਪਾਂ ਜਿਸ ਜਗ੍ਹਾ ਜਾ ਕੇ ਆਪਣਾ ਮੋਰਚਾ ਕਰਨਾ ਵਾ, ਉਹ ਬਹੁਤ ਵੱਡਾ ਇੱਕ ਲੀਡਰ ਹੈ, ਇੱਕ ਬਹੁਤ ਵੱਡਾ ਪੈਸਾ ਵਾ, ਬੜੀ ਉਹਦੇ ਕੋਲ ਪਾਵਰ ਆ, ਬੜੇ ਉਹਦੇ ਅਫਸਰ ਆ, ਬੜੀ ਉਹਦੀ ਆਪਣੀ ਮੀਡੀਆ ਵਾ। ਉਸ ਜਗ੍ਹਾ 'ਤੇ ਅਸੀਂ ਜਾ ਰਹੇ ਜਿੱਥੇ ਸਾਡਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਔਰ ਆਪਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਚੱਲੇ ਹਾਂ, ਔਰ ਭਗਵਾਨ ਵਾਲਮੀਕ ਸਮਾਜ ਦਾ ਔਰ ਸ਼੍ਰੀ ਗੁਰੂ ਰਵਿਦਾਸ ਸਮਾਜ ਦਾ, ਆ ਸਾਰਿਆਂ ਦਾ ਆਸ਼ੀਰਵਾਦ ਸਾਡੇ ਨਾਲ ਆ। ਤੇ ਆਪਾਂ ਡਰਨ ਦੀ ਲੋੜ ਨਹੀਂ, ਆਪਾਂ ਡਟ ਕੇ ਮੁਕਾਬਲਾ ਕਰਾਂਗੇ, ਇਹਨਾਂ ਨੂੰ ਹਰਾ ਕੇ ਛੱਡਾਂਗੇ ਔਰ ਉੱਥੇ ਜਿੱਤ ਸਾਡੀ ਪੱਕੀ ਆ। ਸਾਡੀ ਐਸੀ ਸਮਾਜ ਭਾਈਚਾਰੇ ਦਾ ਪ੍ਰਧਾਨ ਮੰਤਰੀ ਬਣੇ, ਸਾਡਾ ਸੁਪਨਾ ਹੀ ਇਹੀ ਹੈ।
ਤੇ ਸਰ, ਤੁਸੀਂ ਇਲੈਕਸ਼ਨ ਲੜ ਰਹੇ ਆ, ਕਿਹੜੀ ਪਾਰਟੀ ਦੇ ਵੱਲੋਂ ਲੜ ਰਹੇ ਆ, ਜਿਹੜਾ ਮੋਦੀ ਨੂੰ ਤੁਸੀਂ ਸ਼ਰੇਆਮ ਜਿਹੜੀ ਚੇਤਾਵਨੀ ਦੇ ਰਹੇ ਆ ਕਿ ਅਸੀਂ ਤੁਹਾਡੇ ਬਰਾਬਰ ਆ ਕੇ ਇਲੈਕਸ਼ਨ ਲੜਾਂਗੇ?
ਦੇਖੋ ਜੀ, ਸਾਡੀ ਪਾਰਟੀ ਦਾ ਨਾਮ ਆ ਬੇਗਮਪੁਰਾ ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ। ਜੇ ਸਮਾਜ ਦੇ ਬੰਦੇ ਸਾਡੇ ਨਾਲ ਨਾ ਜੁੜੇ, ਗੁਰੂ ਵਾਲਮੀਕ ਸਮਾਜ, ਸ਼੍ਰੀ ਗੁਰੂ ਰਵਿਦਾਸ ਸਮਾਜ, ਫਿਰ ਅਸੀਂ ਹਾਰ ਸਕਦੇ ਹਾਂ, ਨਹੀਂ ਤੇ ਉੱਦਾਂ ਸਾਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ ਔਰ ਜੰਮ ਕੇ ਵੀ ਨਹੀਂ ਆ ਸਕਦਾ, ਕਿਉਂਕਿ ਸਾਡੀ ਕੌਮ ਬਹੁਤ ਸ਼ੇਰਾਂ ਦੀ ਕੌਮ ਹੈ, ਜਿਗਰੇ ਦੀ ਕੌਮ ਹੈ। ਕਿਤੇ ਵੀ ਸਾਡੀ ਕੌਮ ਦਾ ਨਾਮ ਨਹੀਂ ਲਿਆ ਜਾਂਦਾ, ਜਦ ਵੀ ਲਿਆ ਜਾਂਦਾ ਸਾਨੂੰ ਸ਼ਡਿਊਲ ਕਾਸਟ ਸਮਾਜ ਜਾਂ ਸਾਨੂੰ ਐਸਸੀ ਸਮਾਜ ਜਾਂ ਸਾਨੂੰ ਮਤਲਬ ਦਲਿਤ ਸਮਾਜ ਕਿਹਾ ਜਾਂਦਾ ਵਾ, ਸਾਡੇ ਸਮਾਜ ਦਾ ਕੋਈ ਚੰਗਾ ਨਾਮ ਨਹੀਂ ਲਿਆ ਜਾਂਦਾ। ਸਾਡੇ ਕਈ ਮੇਰੇ ਵੀਰ ਐਸੀ ਸਮਾਜ ਦੇ ਭਾਈਚਾਰੇ ਚੋਂ ਡਰਾਈਵਰੀ ਕਰਦੇ ਆ, ਉਹਨਾਂ ਨੂੰ ਵੀ ਤਮੀਜ਼ ਨਾਲ ਨਹੀਂ ਬੁਲਾਇਆ ਜਾਂਦਾ। ਇੱਥੋਂ ਤੱਕ ਕਿ ਯੂਪੀ ਬਿਹਾਰ ਚੋਂ ਵੀ ਜੇ ਕੋਈ ਬੰਦਾ ਆਂਦਾ, ਅਸੀਂ ਵੀ ਉਹਨੂੰ ਪਿਆਰ ਨਾਲ ਕਹਿੰਦੇ ਭਈਆ ਜੀ। ਔਰ ਜਿਹੜੇ ਸਾਡੇ ਡਰਾਈਵਰ ਵੀਰ ਆ, ਉਹਨਾਂ ਨੂੰ ਅਸੀਂ ਕਿੱਦਾਂ ਉਹ ਕਿੱਦਾਂ ਕੋਈ ਉਹਨਾਂ ਨੂੰ ਬੁਲਾਉਂਦਾ, ਓਏ ਐਦਾਂ ਉੱਦਾਂ, ਜਾਂ ਕਿਸੇ ਮੁਲਾਜ਼ਮ ਦੀ ਗੱਲ ਕਰ ਲਈਏ ਜਾਂ ਸਰਕਾਰ ਦੀ ਗੱਲ ਕਰ ਲਈਏ ਕਿ ਉਹਨਾਂ ਦੀ ਵਿਚਾਰਿਆਂ ਦੀ ਕੋਈ ਇੱਜ਼ਤ ਨਹੀਂ। ਉਹ ਕਿਸੇ ਭੈਣ ਭਰਾ ਦੇ ਪੁੱਤਰ ਨਹੀਂ, ਉਹ ਕਿਸੇ ਮਾਂ ਦੇ ਪੁੱਤ ਨਹੀਂ, ਉਹ ਕਿਸੇ ਪਿਓ ਦੇ ਪੁੱਤ ਨਹੀਂ, ਕਿਸੇ ਮਾਂ ਦੇ ਭਰਾ ਨਹੀਂ ਹੈਗੇ, ਕੀ ਇਹ ਨਹੀਂ ਹੈਗਾ। ਔਰ ਆਪਾਂ ਉਹਨਾਂ ਸਾਰਿਆਂ ਦੀ ਗੱਲਾਂ ਵਾਸਤੇ ਮੋਦੀ ਸਾਹਿਬ ਨਾਲ ਲੜਨ ਜਾ ਰਹੇ ਹਾਂ ਤੇ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ, ਐਸੀ ਸਮਾਜ ਦਾ ਸਾਥ ਚਾਹੀਦਾ ਮੈਨੂੰ।
ਤੇ ਸਰ, ਕਿਹੜੇ ਇਲਾਕੇ ਦੇ ਵਿੱਚੋਂ ਜ- ਜਿਹੜਾ ਤੁਸੀਂ ਚੋਣ ਲੜ ਲੜ ਲੜਨੇ ਜਾ ਰਹੇ ਹੋ?
ਦੇਖੋ, ਜਿੱਥੇ narendra modi ਖੜਾ ਵਾ ਜੀ, ਉਹਦੇ ਸਾਹਮਣੇ ਬਿਲਕੁਲ ਅਸੀਂ ਚੇਤਾਵਨੀ ਤੇ ਖੜੇ ਹਾਂ ਜੀ, ਕਿਉਂਕਿ ਆਪਾਂ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਆਸ਼ੀਰਵਾਦ ਮਿਲ ਗਿਆ ਸਾਨੂੰ ਗੁਰੂ ਜੀ ਦਾ ਔਰ ਆਪਾਂ ਜਿੱਤ ਪ੍ਰਾਪਤ ਕਰਾਂਗੇ, ਸਾਨੂੰ ਇਹ ਬਹੁਤ ਮਾਣ ਹੈ ਜੀ। ਜਿਹੜੀ ਬੈਲਟ ਪੇਪਰ ਨਾਲ ਵੋਟ ਪੈਣੀ ਚਾਹੀਦੀ, ਈਵੀਐਮ ਮਸ਼ੀਨਾਂ ਨਾਲ ਨਹੀਂ ਪੈਣੀ ਚਾਹੀਦੀ, ਕਿਉਂਕਿ ਮੇਰੇ ਘਰ ਦੀਆਂ ਨੌ ਵੋਟਾਂ ਸੀ, ਮੈਨੂੰ ਪੰਜ ਪਈਆਂ, ਉਹ 'ਚੋਂ ਚਾਰ ਵੋਟਾਂ ਦੀ ਬੇਈਮਾਨੀ ਕੀਤੀ ਗਈ ਆ। ਔਰ ਈਵੀਐਮ ਮਸ਼ੀਨਾਂ ਦਾ ਬਹੁਤ ਵੱਡਾ ਘੁਟਾਲਾ ਕਿ ਜਿਹੜਾ ਆਪਾਂ ਇਹ ਬੰਦ ਕਰਾਉਣਾ ਵਾ ਸਾਰੇ ਦੇਸ਼ ਨੇ ਰਲ ਕੇ। ਔਰ ਵਕੀਲਾਂ ਦਾ ਵੀ ਇਹੀ ਕਹਿਣਾ, ਮੈਂ ਵਕੀਲਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਗੱਲ ਨੂੰ ਚੱਕਿਆ, ਇਹ ਹੱਲ ਨੂੰ ਚੱਕਿਆ। ਔਰ ਇਹ ਗੱਲ ਸੱਚੀ ਹੈ ਵਕੀਲਾਂ ਦੀ, ਕਿਉਂਕਿ ਵਕੀਲ ਤੇ ਜੱਜ ਮੇਰੇ ਵਾਸਤੇ ਦੋਨੇ ਰੱਬ ਨੇ ਔਰ ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ, ਕਿਉਂਕਿ ਅਸੀਂ ਜੇ ਬੰਦਾ ਥਾਣੇ ਤੋਂ ਦੁਖੀ ਹੋ ਕੇ ਦਰਖਾਸਤ ਦਿੰਦਾ ਕਮਿਸ਼ਨਰ ਨੂੰ, ਕਮਿਸ਼ਨਰ ਨਹੀਂ ਸੁਣਦਾ, ਫਿਰ ਆਪਾਂ ਜਾਂਦੇ ਹਾਂ ਅਦਾਲਤ ਦਾ ਬੂਹਾ ਖੜਖੜਾਉਂਦੇ ਹਾਂ ਕਿ ਸਾਨੂੰ ਥਾਣੇ ਤੋਂ ਇਨਸਾਫ ਮਿਲ ਜੇ। ਸਾਨੂੰ ਕੀ ਲੋੜ ਆ ਕਮਿਸ਼ਨਰ ਸਾਹਿਬ ਨੂੰ ਦਰਖਾਸਤਾਂ ਦੇਣ ਦੀ? ਸਾਨੂੰ ਕੀ ਲੋੜ ਆ ਅਦਾਲਤਾਂ ਦਰਵਾਜ਼ੇ ਖੜਕਾਉਣ ਦੀ? ਕਿਉਂਕਿ ਕਿਸੇ ਵੀ ਸਾਡੇ ਐਸੀ ਭਾਈਚਾਰੇ ਨੂੰ, ਸਮਾਜ ਨੂੰ ਸਾਥ ਨਹੀਂ ਦਿੰਦੇ ਇਹ ਲੋਕ। ਸਾਡੇ ਸਮਾਜ ਨੂੰ, ਮੇਰੇ ਵਰਗੇ ਬੰਦੇ ਨੂੰ ਟਾਰਗੇਟ ਕਰਦੇ ਆ, ਝੂਠੇ ਪਰਚੇ ਕਰਦੇ ਆ, ਫਿਰ ਉਹ ਬੰਦਾ ਦੁਖੀ ਹੋ ਕੇ ਇਲੈਕਸ਼ਨ ਤੇ ਖੜਦਾ ਵਾ, ਨਹੀਂ ਤੇ ਉਹਨੂੰ ਕੋਈ ਲੋੜ ਨਹੀਂ ਇਲੈਕਸ਼ਨ ਤੇ ਖੜਨ ਦੀ। ਮੇਰੀ ਬੇਟੀ ਦਾ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਗ੍ਰਹਿ ਮੰਤਰੀ ਨੇ ਫੋਨ ਕਰਕੇ ਉਹਨਾਂ ਬੰਦਿਆਂ ਨੂੰ ਬਚਾਇਆ ਜਿਨ੍ਹਾਂ ਨੇ ਮੇਰੀ ਬੇਟੀ ਦਾ ਐਕਸੀਡੈਂਟ ਕੀਤਾ ਸੀਗਾ ਜੀ। ਜਿਸ ਹਿਸਾਬ ਤੋਂ ਮੈਂ ਦੁਖੀ ਹੋਇਆ, ਮੈਂ ਅੰਦਰੋਂ ਪਰੇਸ਼ਾਨ ਹਾਂ। ਮੈਂ ਅੱਜ ਆਸ਼ੀਰਵਾਦ ਲੈ ਕੇ ਚੱਲਿਆ, ਮੈਨੂੰ ਪਤਾ ਕਿ ਕੀ ਪਤਾ ਪਰਮਾਤਮਾ ਉੱਥੇ ਮੇਰੀ ਸੁਣ ਲੇ, ਸਤਿਗੁਰੂ ਰਵਿਦਾਸ ਮਹਾਰਾਜ ਕਿਰਪਾ ਕਰਨ, ਵਾਲਮੀਕ ਸਮਾਜ ਕਿਰਪਾ ਕਰੇ, ਵਾਲਮੀਕ ਭਗਵਾਨ ਕਿਰਪਾ ਕਰੇ ਮੇਰੇ ਉੱਤੇ ਤੇ ਮੈਂ ਜਿੱਤ ਕੇ ਹੀ ਆਵਾਂ ਜੀ।
ਤੇ ਡਾਕਟਰ ਅਜੇ ਮਲ ਜੀ ਸਾਡੇ ਨਾਲ ਜੁੜ ਚੁੱਕੇ ਨੇ। ਡਾਕਟਰ ਅਜੇ ਮਲ ਜੀ, ਜਿਸ ਤਰ੍ਹਾਂ neetu shatran wala ਨੇ ਕਿਹਾ ਕਿ ਅਸੀਂ ਇਲੈਕਸ਼ਨ ਜਿਹੜਾ ਮੋਦੀ ਦੇ ਖਿਲਾਫ ਲੜਾਂਗੇ, ਤੇ ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ ਜੀ, ਇਹ ਤਾਂ ਅ, neetu shatran wala ਜੀ ਦਾ ਇੱਕ ਮਿਹਨਤ ਆ। ਇਹਨਾਂ ਨੇ ਪਹਿਲਾਂ ਵੀ ਦੋ ਐਮਪੀ ਦੀਆਂ ਇਲੈਕਸ਼ਨਾਂ, ਦੋ ਐਮਐਲਏ ਦੀਆਂ ਇਲੈਕਸ਼ਨਾਂ ਜਿਹੜੀਆਂ ਕੰਟੈਸਟ ਕੀਤੀਆਂ। ਸੋ ਬੰਦਾ ਮਿਹਨਤ ਕਰ ਰਿਹਾ, ਅਸੀਂ ਤਾਂ ਇਹ ਕਹਿੰਦੇ ਵੀ ਤਰੱਕੀ ਕਰੇ ਔਰ ਆਪਾਂ ਨੂੰ ਇਸ ਚੀਜ਼ ਦੇ ਨਾਲ ਨਹੀਂ, ਚਲੋ ਸਾਡੇ ਸਮਾਜ ਦਾ ਇਹ ਮੇਨ ਮੁੱਖ ਆਗੂ ਬੰਦਾ ਆ ਔਰ ਮਿਹਨਤ ਕਰਦਾ ਆ, ਇਮਾਨਦਾਰ ਬੰਦਾ, ਸ਼ਰੀਫ ਬੰਦਾ ਆ ਔਰ ਜਿੱਥੇ ਵੀ ਇਹਨੂੰ ਕੋਈ ਬੁਲਾਉਂਦਾ ਇਹ ਜਾਂਦਾ ਆ ਔਰ ਹਰ ਯਾਨੀ ਕਿ ਫੰਕਸ਼ਨ ਦੇ ਵਿੱਚ ਕਿਸੇ ਦਾ ਵੀ ਕੋਈ ਵੀ ਆਪਣੇ ਦਲਿਤ ਸਮਾਜ ਦਾ ਕੋਈ ਪ੍ਰੋਗਰਾਮ ਉੱਥੇ ਪਹੁੰਚਦਾ ਆ ਔਰ ਕਿਸੇ ਦੇ ਨਾਲ ਬੇਈਮਾਨੀ ਹੇਰਾਫੇਰੀ ਨਹੀਂ ਕਰਦਾ, ਇੱਕ ਸ਼ਰੀਫ ਬੰਦਾ ਆ। ਅਸੀਂ ਤਾਂ ਕਹਿੰਦੇ ਚਲੋ ਵੀ ਜੇ ਉਹ ਸਾਡੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਿਆ ਔਰ ਮਹਾਰਾਜ ਅ, ਇਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਕਿਰਪਾ ਕਰਨ ਇਹਨਾਂ ਤੇ, ਆਪਣੀ ਅਪਾਰ ਕਿਰਪਾ ਬਣਾਈ ਰੱਖਣ ਕਿ ਇਹਨਾਂ ਨੂੰ ਜਿਹੜੀ ਹੈਗੀ ਆ ਜਿੱਤ ਪ੍ਰਾਪਤ ਹੋਵੇ। ਔਰ narendra modi ਛੱਡ ਕੇ ਕੀ, ਮੈਂ ਤਾਂ ਕਹਿੰਦਾ ਇਹ ਡੋਨਲਡ ਟਰੰਪ ਦੇ ਮੂਹਰੇ ਵੀ ਖੜ੍ਹ ਜਾਣ, ਸਾਨੂੰ ਖੁਸ਼ੀ ਆ ਕਿ ਉਹ ਇਲੈਕਸ਼ਨ ਕੰਟੈਸਟ ਕਰ ਰਿਹਾ। ਦੇਖੋ, ਜਿੱਤਦਾ ਤਾਂ ਉਹੀ ਆ ਜਿਹੜਾ ਮੈਦਾਨ 'ਚ ਉਤਰਦਾ। ਬਾਹਰ ਖੜ੍ਹੇ ਬੰਦੇ ਨੂੰ ਜਿੱਤ ਹਾਰ ਦਾ ਨਹੀਂ ਪਤਾ ਹੁੰਦਾ ਵੀ ਜਿੱਤ ਹਾਰ ਕੀ ਹੁੰਦੀ ਆ। ਕੁਛ ਲੋਕ ਮਜ਼ਾਕ ਬਣਾਉਂਦੇ ਆ, ਪਰ ਮੈਂ ਇਹ ਕਹਿੰਦਾ ਕਿ ਅਗਲਾ ਸੱਚੇ ਦਿਲੋਂ ਮਿਹਨਤ ਕਰਦਾ ਪਿਆ। ਉਹ ਕਹਿੰਦਾ ਵੀ ਅੱਜ ਨਹੀਂ, ਕੱਲ੍ਹ ਨੂੰ ਨਹੀਂ, ਪਰਸੋਂ ਨਹੀਂ, ਜਦੋਂ ਵੀ ਹੋਊਂਗਾ ਮੈਂ ਕਾਮਯਾਬ ਤਾਂ ਹੋਊਂਗਾ। ਦੇਖੋ, ਕਾਮਯਾਬੀ ਜਿਹੜੀ ਆ ਉਹ ਘਰ ਬਹਿ ਕੇ ਨਹੀਂ, ਰਜਾਈਆਂ 'ਚ ਬਹਿ ਕੇ ਨਹੀਂ ਮਿਲਦੀ, ਨਾ ਉਹ ਸੁੱਤੇ ਪਿਆਂ ਨੂੰ ਮਿਲਦੀ ਆ। ਕਾਮਯਾਬੀ ਤਾਂ ਉਦੋਂ ਹੀ ਮਿਲੂਗੀ ਜਦੋਂ ਤੁਸੀਂ ਮੈਦਾਨ ਦੇ ਵਿੱਚ ਉਤਰੋਗੇ, ਹੈ ਨਾ। ਸ਼ਿਵ ਕੁਮਾਰ ਖੇੜਾ ਨੇ ਆਪਣੀ ਬੁੱਕ ਦੇ ਵਿੱਚ ਲਿਖਿਆ, जीत जीत भी उसी की होती है जो मैदान में उतरते हैं, बाहर खड़े इंसान को जीत हार का अंदाज़ा नहीं होता। ਸੋ ਇਸ ਬੰਦਾ, ਜੇ ਬੰਦਾ ਇਹ ਕੰਟੈਸਟ ਕਰ ਰਿਹਾ, ਜੇ ਉਹ ਆਪਣੀ ਕੋਈ ਮਿਹਨਤ ਦੇ ਨਾਲ ਕੋਈ ਇਲੈਕਸ਼ਨ ਲੜਨਾ ਚਾਹੁੰਦਾ, ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਬੰਦਾ ਕੋਈ ਫੇਮ ਖੱਟਣ ਲਈ ਹੀ ਆਪਣਾ ਇੱਦਾਂ ਦੇ ਕੰਮ ਕਰਦਾ। ਉਹ ਸੋਚ ਰੱਖਦਾ, ਵੱਡੀ ਸੋਚ ਰੱਖਦਾ, ਛੋਟੀ ਸੋਚ ਰੱਖਦਾ। ਇਹ ਨਹੀਂ ਕਹਿਤਾ ਵੀ ਮੈਂ ਐਮ ਸੀ ਬਣਨਾ ਜਾਂ ਕੌਂਸਲਰ ਬਣਨਾ। ਜੇ ਉਹਦੇ ਦਿਮਾਗ ਦੇ ਵਿੱਚ ਕੋਈ ਉਪਜ ਚੱਲਦੀ ਪਈ ਆ, ਹੈ ਨਾ, ਪੰਜਾਬੀ ਦੀ ਕਹਾਵਤ ਆ ਬਈ ਉੱਦਮ ਅੱਗੇ ਲక్ష్ਮੀ ਪੱਖੇ ਅੱਗੇ ਪੌਣ। ਜਿਹੜਾ ਉਦਮੀ ਬੰਦਾ ਹੁੰਦਾ ਉਹ ਉਹਦੇ ਪੱਖੇ ਵਾਂਗੂ ਜਿੱਦਾਂ ਪੌਣ ਦੌੜਦੀ ਆ, ਉੱਦਾਂ ਹੀ ਉਦਮੀ ਬੱਗੇ ਬੰਦੇ ਦੇ ਅੱਗੇ ਜਿਹੜੀ ਹੈਗੀ ਆ ਉਹ ਜਿਹੜੀ ਸਫਲਤਾ ਉਹ ਦੌੜਦੀ ਆ। ਇਹ ਜਿਹੜੇ ਲੋਕ ਆ, ਇਹ neetu shatran wala ਸੰਘਰਸ਼ਾਂ ਦੀ ਭੱਠੀ ਦੇ ਵਿੱਚ ਤਪ ਕੇ ਬੜਾ ਹੋਇਆ ਔਰ ਇਸ ਬੰਦੇ ਨੇ ਗਰੀਬੀ ਲੈਵਲ ਚੋਂ ਨਿਕਲ ਕੇ ਦੇਖਿਆ, ਇਹਨੂੰ ਪਤਾ ਆ ਕਿ ਕਿੱਦਾਂ ਸਮਾਜ ਦੇ ਵਿੱਚ ਵਿਚਰਨਾ, ਠੀਕ ਆ। ਉਹ ਇੱਦਾਂ ਦੇ ਜਿਹੜੇ ਇਨਸਾਨ ਆ, ਉਹ ਦੇਖੋ ਉਹ ਜਿਹੜੀਆਂ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹ ਜਾਂਦੇ ਆ। ਅੱਜ ਆਪਾਂ ਮਖੌਲ ਕਰਦੇ ਹਾਂ ਇਸ ਚੀਜ਼ ਨੂੰ, ਕੱਲ੍ਹ ਨੂੰ ਹੋ ਸਕਦਾ ਪਤਾ ਨਹੀਂ ਕੀ ਬਣ ਜਾਣਾ, ਠੀਕ ਹੈ ਨਾ। ਜਿੰਨੇ ਵੀ ਵੱਡੇ ਤੋਂ ਵੱਡੇ ਲੀਡਰ ਆ ਜਾਂ ਜਿੰਨੇ ਵੀ ਜਿੰਨੀਆਂ ਦੀਆਂ ਵੀ ਕਿੰਨੇ ਕਿੰਨੇ ਲੋਕਾਂ ਦੀਆਂ ਉਦਾਹਰਨਾਂ ਦਈਏ ਕਿ ਜਿਹੜੇ ਥੱਲੇ ਤੋਂ ਉੱਠ ਕੇ ਉੱਪਰ ਪਹੁੰਚੇ ਆ। ਸੋ ਮੈਂ ਤਾਂ ਇਹੀ ਕਹੂੰਗਾ, ਸਤਿਗੁਰੂ ਰਵਿਦਾਸ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਸਾਡੇ ਭਰਾ ਨੂੰ ਤਰੱਕੀ ਬਖਸ਼ੇ। ਮੋਦੀ ਨੂੰ ਛੱਡ ਕੇ ਹੋਰ ਜਿਹਨੂੰ ਮਰਜ਼ੀ ਘੇਰ ਲਵੇ, ਸਾਨੂੰ ਤਾਂ ਖੁਸ਼ੀ ਆ ਵੀ ਤੂੰ ਇਲੈਕਸ਼ਨ ਲੜ ਭਾਈ, ਆਪਾਂ ਤਾਂ ਤੈਨੂੰ ਤਨੋਂ ਮਨੋਂ ਧਨੋਂ ਸਪੋਰਟ ਕਰ ਸਕਦੇ ਹਾਂ, ਹੋਰ ਸਾਡੇ ਕੋਲ ਕੁਛ ਨਹੀਂ ਹੋ। ਸਾਡੇ ਜਿੰਨੇ ਵੀ ਸਾਡੇ ਭਰਾ ਹੈਗੇ, ਅਸੀਂ ਉਹਨਾਂ ਨੂੰ ਇਹ ਕਹਿ ਸਕਦੇ ਹਾਂ ਕਿ ਜੋ ਵੀ ਆ ਸਾਡੇ ਕੋਲ ਬਣਦਾ ਸਰਦਾ ਭਾਈ ਅਸੀਂ ਤੈਨੂੰ ਦੇ ਸਕਦੇ ਹਾਂ, ਠੀਕ ਹੈ ਨਾ ਜੀ। ਇਲੈਕਸ਼ਨ ਲੜਨ ਲਈ ਵੀ ਤੁਹਾਨੂੰ ਪਤਾ ਮੋਟੀਆਂ ਰਕਮਾਂ ਦੀ ਲੋੜ ਹੁੰਦੀ ਆ। ਬਾਕੀ ਜ਼ਰੂਰੀ ਨਹੀਂ ਹੁੰਦਾ ਵੀ ਪੈਸੇ ਦੇ ਨਾਲ ਹੀ ਇਲੈਕਸ਼ਨਾਂ ਲੜੀਆਂ ਜਾਂਦੀਆਂ। ਬਾਜੇ ਵੇਲੇ ਲੋਕੀ ਅੱਜ ਦਾ ਜਿਹੜਾ ਨੌਜਵਾਨ ਪੀੜ੍ਹੀ ਆ ਜਾਂ ਜਿਹੜਾ ਸਾਡਾ ਆਵਾਮ ਆ, ਉਹ ਇਸ ਗੱਲ ਨੂੰ ਸਮਝ ਚੁੱਕਾ ਆ ਕਿ ਜਿਹੜੀਆਂ ਇਲੈਕਸ਼ਨਾਂ ਆ ਉਹ ਇਕੱਲੀਆਂ ਪੈਸੇ ਦੇ ਦਮ ਨਾਲ ਨਹੀਂ ਲੜੀਆਂ ਜਾਂਦੀਆਂ। ਬਾਜੇ ਵੇਲੇ ਲੋਕੀ ਅੱਖਾਂ ਬੰਦ ਕਰਕੇ ਵੀ ਵੋਟਾਂ ਪਾ ਦਿੰਦੇ ਆ, ਉਹਨਾਂ ਨੂੰ ਪਤਾ ਯਾਰ ਦੇਖੋ ਪੰਜ ਵੋਟਾਂ ਤੋਂ ਤੁਰਿਆ ਸੀ, ਪੰਤਾਲੀ ਸੌ ਨੱਬੇ ਵੋਟਾਂ ਤੱਕ ਦਾ ਸਫ਼ਰ ਆ, ਠੀਕ ਆ, ਕੋਈ ਲਈਆਂ ਹੀ ਆ। ਭਗਵੰਤ ਮਾਨ ਨੇ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਵੀ ਆਪਣੇ ਮੁਖਾਰਬਿੰਦ ਤੋਂ ਕਹਿ ਦਿੱਤਾ ਕਿ neetu shatran wala ਚੰਗਾ ਅਕਾਲੀਆਂ ਨਾਲੋਂ ਜਿਹੜਾ ਇੰਨੀ ਵੋਟ ਲੈ ਗਿਆ। ਸੋ ਜੇ ਉਹਦੇ ਤੱਕ ਇਹ ਗੱਲ ਪਹੁੰਚੀ ਤਾਂ ਕੁਛ ਤਾਂ ਕੁਛ ਖੂਬੀ ਹੈਗੀ ਆ ਬੰਦੇ ਦੇ ਵਿੱਚ, ਠੀਕ ਆ। ਮੈਂ ਤਾਂ ਇਹ ਕਹੂੰਗਾ ਕਿ ਆਪਣੇ ਭਾਈ ਸਾਹਿਬ ਤਰੱਕੀ ਮਹਾਰਾਜ ਇਹਨਾਂ ਨੂੰ ਬਖਸ਼ੇ ਔਰ ਇਹਨਾਂ ਨੂੰ ਬਲ ਬੁੱਧੀ ਬਖਸ਼ੇ ਕਿ ਇਹ ਜਿਹੜਾ ਹੈਗਾ ਆ ਇਸ ਫਾਈਟ ਨੂੰ ਆਪਣੀ ਅੱਗੇ ਵਧਾ ਕੇ ਆਪਣੀ ਵੱਡੀ ਜਿਹੜੀ ਹੈਗੀ ਉਹ ਜਿੱਤ ਹਾਸਲ ਕਰਨ। ਜੈ ਗੁਰਦੇਵ।
ਤੇ ਤੁਸੀਂ ਸਰ ਜਿਹੜਾ ਆਪਣੇ ਭਾਰਤ ਦੇ ਜਿਹੜੇ ਲੋਕਾਂ ਨੂੰ ਜਾਂ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਇਹੀ ਆ ਕਿ ਅ, ਜਿਹੜੀ ਹੈਗੀ ਆ, ਅ, ਦੇਖੋ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਕਿਹਾ, ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਬ ਮਖੀਰਾ। ਇਕੱਠੇ ਰਹਿਣ ਦਾ ਜਿਹੜਾ ਹੈਗਾ ਆ ਉਹ ਉਹਨਾਂ ਨੇ ਸੰਦੇਸ਼ ਦਿੱਤਾ। ਸਾਰੇ ਮਹਾਂਪੁਰਸ਼ਾਂ ਨੇ ਇਕੱਠੇ ਰਹਿਣ ਦੀਆਂ ਗੱਲਾਂ ਕੀਤੀਆਂ, ਠੀਕ ਹੈ ਜੀ। ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਹੈਗਾ ਸਮਾਜ ਜਿਹੜਾ ਇਕਜੁੱਟ ਹੋ ਕੇ ਚੱਲੇ, ਠੀਕ ਹੈ, ਇਕੱਠੇ ਹੋ ਕੇ ਰਹੀਏ, ਤਾਂ ਜੋ ਕਿ ਸਮਾਜ ਦੇ ਵਿੱਚ ਇੱਕ ਜਿਹੜੀ ਹੈਗੀ ਆ ਉਹ ਨਵੀਂ ਸੇਧ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਹੈਗੀ ਆ ਉਹ ਨਵੀਂ ਸੇਧ ਮਿਲੇ, ਨਾ ਕਿ ਆ ਜਿਹੜੇ ਲੋਕੀ ਗੱਲਾਂ ਕਰਦੇ ਆ ਕਿ ਯਾਰ ਇਹ ਸਮਾਜ ਇਕੱਠਾ ਨਹੀਂ ਹੋ ਸਕਦਾ, ਇਕੱਠਾ ਨਹੀਂ ਹੋ ਸਕਦਾ। ਇਹ ਤਾਂ ਇੱਕ ਦਿਨ ਅ, ਹੋਊਗਾ ਹੀ। ਦੇਖੋ, ਸਾਡੇ ਮਹਾਂਪੁਰਸ਼ਾਂ ਨੇ ਇੰਨੀਆਂ ਲੜਾਈਆਂ ਲੜੀਆਂ ਇਕੱਠੇ ਕਰਨ ਲਈ, ਹਨਾ। ਬਾਬਾ ਸਾਹਿਬ ਨੇ ਇੰਨਾ ਸੰਘਰਸ਼ ਕੀਤਾ, ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਇੰਨਾ ਸੰਘਰਸ਼ ਕੀਤਾ, ਕਬੀਰ ਮਹਾਰਾਜ ਜੀ ਨੇ ਕੀਤਾ, ਸਾਰੇ ਮਹਾਂਪੁਰਸ਼ਾਂ ਨੇ ਸੰਘਰਸ਼ ਕੀਤਾ। ਸਾਨੂੰ ਸੇਧ ਲੈਣੀ ਚਾਹੀਦੀ ਆ ਕਿ ਆਪਣੇ ਮਹਾਂਪੁਰਸ਼ਾਂ ਤੋਂ ਸੇਧ ਲੈਣੀ ਚਾਹੀਦੀ ਕਿ ਆਪਾਂ ਇਕੱਠੇ ਹੋ ਕੇ ਸਮਾਜ ਦੇ ਵਿੱਚ ਕੰਮ ਕਰੀਏ। ਜਿਹੜਾ ਪਾੜ ਪਾ ਕੇ ਚੱਲਦੇ ਆ, ਇਹ ਜਿਹੜੀ ਤੋਹੀ ਮੋਹੀ ਵਾਲਾ ਅੰਤਰ ਛੱਡ ਕੇ ਆਪਾਂ ਜਿਹੜਾ ਇਕੱਠੇ ਰਹਿਣ ਦਾ ਜਿਹੜਾ ਹੈਗਾ ਉਹਨੂੰ ਆਪਾਂ ਇਕੱਠੇ ਹੋ ਕੇ ਚੱਲੀਏ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।